ਲੋਕੀ ਬਹਿੰਦੇ ਗਲ ਤੇ ਨੀ ਡਾਂਗ ਵਾਲੇ ਦੇ ਕਦੇ ਨਾ ਮੂਹਰੇ ਖੜ੍ਹੇ ਦੁਨੀਆ। ਤੂੰ ਤਾਂ ਫਿਰ ਪੜ੍ਹਦੀ ਕਿਤਾਬਾਂ ਨਖਰੋ ਨੀ, ਇੱਥੇ ਤੇਰੇ ਵਾਲਾ ਯਾਰ ਕੁੜੇ ਪੜ੍ਹੇ ਦੁਨੀਆ। ਹਾਏ ਕਦੇ ਕੀਤਾ ਨੀ ਰਕਾਨੇ ਮਾਣੇ ਇਸ ਗੱਲ ਤੇ, ਕਿਉਂਕਿ ਜੱਗ ਤੇ ਲਿਖਾਰੀ ਖਰੇ ਖਰੇ ਪਏ ਆ। ਓ ਕਦੇ ਮੁੰਡੇ ਦੇ ਵੀ ਗਾਣਿਆਂ ਤੇ ਗੌਰ ਕਰ ਲਈਂ ਨੀ, ਬਿੱਲੋ ਕਾੜ੍ਹਨੀ ਦੇ ਦੁੱਧ ਵਾਂਗੂ ਕੜ੍ਹੇ ਪਏ ਆ। ਹਾਏ ਹੁਣ ਇੰਨਾ ਕੁ ਤਾਂ ਹੋ ਗਿਆ ਤਜਰਬਾ ਕੁੜੇ, ਹਾਏ ਨੀ ਦਿਲ ਵਿੱਚ ਕੋਈ ਵੀ ਭੁਲੇਖਾ ਨਹੀਂ ਰਿਹਾ। ਓ ਬੰਦਾ ਖੁਦ ਦੀਆਂ ਨਜ਼ਰਾਂ 'ਚ ਸਹੀ ਚਾਹੀਦਾ ਨੀ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ। ਖੁਦ ਦੀਆਂ ਨਜ਼ਰਾਂ 'ਚ ਸਹੀ ਚਾਹੀਦਾ ਨੀ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ। ਓ ਯਾਰ ਨੂੰ ਹੀ ਯਾਰ ਖਾਣ ਬਾਰੇ ਸੋਚਦੇ ਨੀ, ਤਾਂ ਹੀ ਫੇਲ ਨੇ ਸਕੀਮਾਂ ਜੋ ਪਲੈਨ ਹੁੰਦੀਆਂ। ਕੌਣ ਮਾੜਾ ਕੌਣ ਚੰਗਾ ਰੱਬ ਜਾਣਦਾ ਨੀ, ਨਾਲੇ ਕਦੋਂ ਬੇਈਮਾਨੀਆਂ ਸਕੈਨ ਹੁੰਦੀਆਂ। ਪਾੜ ਯਾਰੀਆਂ ਚ ਪਾਉਣ ਵਾਲੇ ਬੰਦੇ ਮਾੜੇ ਨੇ ਨੀ, ਜਿੱਦੇ ਮੇਰਾ ਟਾਈਮ ਆਇਆ ਮੈਂ ਵਿਚਾਲੋਂ ਪਾੜ ਦੂੰ। ਆ ਫੀਲਿੰਗਾਂ ਚ ਫਿਰਦੀ ਕਤੀੜ ਚੱਕਦੀ ਨੀ, ਲਾ ਕੇ 4x4 55 ਝਾੜ ਦੂੰ। ਆ ਜਿਹੜੇ ਨਵੇਂ ਜਿਹੇ ਸਲਾਰੂ ਤੇਰਾ ਰਾਹ ਘੇਰਦੇ ਨੀ, ਹਲੇ ਬੈਲੀਆਂ ਦੇ ਬਾਪ ਨਾਲ ਪੇਚਾ ਨਹੀਂ ਪਿਆ। ਬੰਦਾ ਖੁਦ ਦੀਆਂ ਨਜ਼ਰਾਂ 'ਚ ਸਹੀ ਚਾਹੀਦਾ ਨੀ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ। ਖੁਦ ਦੀਆਂ ਨਜ਼ਰਾਂ 'ਚ ਸਹੀ ਚਾਹੀਦਾ ਨੀ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ।
ਧੰਨਵਾਦ ਬਾਈ ਜੀ। ਜੇਕਰ ਮੇਰੀ ਵੀਡੀਓ ਇਹ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। Thank you ਵੀਰ ਜੀ।